We'll ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ঈਗਲ 4 ਆਪਰੇਸ਼ਨ ਜਿਹੜਾ ਕਰ ਰਹੇ ਹਾਂ ਗਾਰਡਨ ਡਰੱਗਸ ਜਿਹਨੇ ਡਰੱਗਸ ਦੇ ਜਿਹੜੇ ਹੌਟਸਪੌਟ ਨੇ ਉਹ ਸਹੀ ਡੈਂਟੀਫਾਈ ਕੀਤੇ ਨੇ ਉਹਨਾਂ ਦੇ ਰੇਡ ਕਰਕੇ ਚੈੱਕ ਕਰ ਰਹੇ ਹਾਂ ਵੀ ਉੱਥੇ ਕੋਈ ਕਿਸੇ ਤਰ੍ਹਾਂ ਦਾ ਡਰੱਗ ਤਾਂ ਨਹੀਂ ਪਈ ਹੋਈ ਜਾਂ ਜਿਹੜੇ ਵੇਚਣ ਵਾਲੇ ਨੇ ਸਮਗਲਰ ਨੇ ਡਰੱਗ ਪੈਡਲਰ ਨੇ ਉਹਨਾਂ ਬਾਰੇ ਅਸੀਂ ਮਹਿਮ ਚਲਾਈ ਹੋਈ ਹੈ ਚੈਕਿੰਗ ਲਈ ਬਰਨਾਲੇ ਜ਼ਿਲ੍ਹੇ ਦੇ ਵਿੱਚ ਅੱਜ ਅਸੀਂ ਪ੍ਰੋਪਰ ਚੈਕਿੰਗ ਕਰ ਰਹੇ ਹਾਂ ਬਾਕੀ ਵੀ ਅਗਲ-ਅਗਲ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਅਫਸਰ ਲੱਗੇ ਹੋਏ ਨੇ ਸੀਨੀਅਰ ਅਫਸਰ ਚੈਕਿੰਗ ਲਈ ਜਿਹੜੇ ਵੀ ਸਾਡੇ ਸਰਚ ਦੇ ਦਰਮਿਆਨ ਫੜੇ ਗਿਆ ਉਹਨਾਂ ਤੇ ਅਸੀਂ ਕੀ ਸੁਝਸਤ ਕਰਾਂਗੇ ਔਰ ਉਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਦੇਖਾਂਗੇ ਉਹ ਕਿ ਕਿੱਥੋਂ ਲੈ ਕੇ ਆਉਂਦੇ ਆ ਅਗੋਂ ਕਿਹਨਾਂ ਕਿਨਾਂ ਨੂੰ ਸਪਲਾਈ ਕਰਦੇ ਆ ਤੇ ਸ਼ਾਮ ਤੱਕ ਡਿਟੇਲ ਪਤਾ ਲੱਗ ਜਾਏ ਕਿ ਸਾਡੇ ਹਰੇਕ ਹੌਟਸਪੌਟ ਦੇ ਵਿੱਚੋਂ ਕਿ ਅਸੀਂ ਕਿੰਨੇ ਬੰਦੇ ਫੜਦੇ ਨੇ ਤੇ ਕਿੰਨਿਆਂ ਦੇ ਪਰਚੇ ਦਰਜ ਹੋਏ ਨੇ ਇੱਕੋ ਪੁਲਿਸ ਲੋ ਹਮੇਸ਼ਾ ਚੱਕ ਗਈ ਜਾਂਦੀ ਹੈ ਤੁਹਾਡਾ ਸਵਾਲ ਹੈ ਪਰ ਮੈਂ ਇਹ ਤੇ ਕਹਾਂਗਾ ਕਿ ਪਬਲਿਕ ਨੂੰ ਨਾਲ ਸਹਿਯੋਗ ਦੇਣ ਦੀ ਲੋੜ ਹੈ ਜਿਨ੍ਹਾਂ ਦੇ ਬੱਚੇ ਨਸ਼ਾ ਖਾਂਦੇ ਨੇ ਉਹ ਅੱਗੇ ਹੋ ਕੇ ਆਉਣ ਅਸੀਂ ਉਹਨਾਂ ਦੇ ਨਾਮ ਵੀ ਸਿਕਰਟ ਰੱਖਾਂਗੇ ਉਹਨਾਂ ਦੇ ਬੱਚਿਆਂ ਦੇ ਨਸ਼ੇ ਛਡਾਵਾਂਗੇ ਵੀ ਪਰ ਜਿਹੜੀ ਸਪਲਾਈ ਲਾਈਨ ਨੂੰ ਤੋੜਨੀ ਲੋਕ ਅੱਗੇ ਆ ਕੇ ਸਾਨੂੰ ਇਨਫੋਰਮੇਸ਼ਨ ਦੇਣ ਤਾਂ ਕਿ ਜਿਹੜੇ ਸਮਗਲਰ ਨੇ ਉਹਨਾਂ ਨੂੰ ਫੜ ਕੇ ਅੰਦਰ ਕਰਕੇ ਇਹਦੇ 'ਚ ਜਿਹੜਾ ਪਬਲਿਕ ਵੱਲੋਂ ਸਾਨੂੰ ਸਾ ਯੂ ਘਟ ਮਰ ਰਿਹਾ ਅਸੀਂ ਇਹਦੇ ਚ ਕੱਲੇ ਕੱਲੇ ਪਿੰਡ ਪਿੰਡ ਦੇ ਵਿੱਚ ਅਵੇਰਨੈਸ ਚਲਾਵਾਂਗੇ ਕਰੋਗ ਅੱਗੇ ਹੁਣ ਨਾਲ ਤੇ ਜਿਹੜੇ ਬੱਚੇ ਨੇ ਉਹਨਾਂ ਨੂੰ ਕਿਸੇ ਕਾਰਨ ਕਰਕੇ ਨਸ਼ੇ ਦੀ ਆੜ ਦੇ ਵਿੱਚ ਫਸ ਗਏ ਨੇ ਜਿਹੜੇ ਉਹਨਾਂ ਲਈ ਕੈਂਪ ਲਵਾਈਏ ਔਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਪ੍ਰੇਰਿਤ ਕਰਾਂਗੇ ਅਸੀਂ ਕਿ ਉਹ ਖੇਡ ਸਟੇਡੀਅਮ ਬਣਾਉਣ ਇਹਨਾਂ ਨੂੰ ਖੇਡਾਂ ਵਾਲੇ ਪਾਸੇ ਲਾਉਣ ਤੇ ਪਿੰਡਾਂ ਦੇ ਵਿੱਚ ਪਹਿਰੇ ਲਾਉਣ ਜਿਹੜੇ ਕੋਈ ਲੋਕ ਨਸ਼ਾ ਵੇਚਣ ਆਉਂਦੇ ਨੇ ਉਹਨਾਂ ਬਾਰੇ ਪੁਲਿਸ ਨੂੰ ਤਲਾਹ ਦੇਣਾ ਅਸੀਂ ਫੜ ਕੇ ਉਹਨਾਂ ਦੇ ਪ੍ਰੋਪਰ ਕਾਰ ਵੀ ਕਰੀਏ ਇਹ ਸਾਰਾ ਜਿਹੜਾ ਨਸ਼ੇ ਦੀ ਜਿਹੜੀ ਲਹਨਤ ਹੈ ਸਾਡੀ ਸਟੇਟ ਦੇ ਵਿੱਚ ਇਹ ਉਹਦੇ ਖਤਮ ਹੋਏਗੀ ਜਦੋਂ ਪਬਲਿਕ ਸਾਡੇ ਨਾਲ ਸਹਿਯੋਗ ਕਰੇਗੀ ਇਹ ਅੱਜ ਅਗ ਇੱਕ ਘਰ ਬਲਦੀ ਹੈ ਕੱਲ ਨੂੰ ਦੂਜੇ ਘਰ ਵੀ ਬਣ ਬਲੇਗੀ ਸੋ ਪਬਲਿਕ ਨੂੰ ਵੇਸਟ ਵੇਰ ਹੋਣਾ ਚਾਹੀਦਾ ਕਿ ਖਾਸ ਤੌਰ ਤੇ ਜਿਹੜੇ ਬੱਚਿਆਂ ਦੀ ਸਾਡੀ ਜਵਾਨੀ ਖਰਾਬ ਨਾ ਹੋਵੇ ਅੱਗੇ ਆ ਕੇ ਪੁਲਿਸ ਨੂੰ ਤਲਾਹ ਦਿਜੀਏ ਪੁਲਿਸ ਤੁਹਾਡੀ ਹੈ ਤੁਹਾਡੇ ਨਾਲ ਹੈ ਮਾਰੇ ਅੰਸਰਾਂ ਨੂੰ ਫੜ ਲਈ ਹਮੇਸ਼ਾ ਸੀ ਤਤ ਪਰ ਰਹਿੰਦੇ ਆ ਦੇਖੋ ਜਿਹੜੇ ਘਰਾਂ ਦੇ ਵਿੱਚ ਸਾਨੂੰ ਡਾਊਟ ਸੀ ਉਹ ਘਰ ਆਲਮੋਸਟ ਸਾਰੇ ਖੁੱਲੇ ਹੀ ਨੇ ਅਸੀਂ ਉਹ ਚੱਕੀਤੇ ਨੇ ਬਾਕੀ ਕਈ ਲੋਕ ਜਿਹੜੇ ਨੇ ਮੈਂ ਸ੍ਰਿਸ਼ਤੀ ਸਾਹਿਬ ਤੋਂ ਹੀ ਪੁੱਛਿਆ ਕੋਈ ਇਹ ਨਹੀਂ ਵੀ ਹਰੇ ਘਰੀ ਨਸ਼ਾ ਵੇਚਦਾ ਉਹ ਕੋਈ ਲੇਬਰ ਕਰਨ ਗਿਆ ਕੋਈ ਆਪਣੀ ਮਿਹਨਤ ਮਜ਼ਦੂਰੀ ਕਰਨ ਗਏ ਹੋਏ ਨੇ ਜਿਹੜੇ ਘਰਾਂ ਦੇ ਸਾਨੂੰ ਡਾਊਟ ਹੈ ਉਹਨਾਂ ਘਰਾਂ ਦੀ ਅਸੀਂ ਸਰਚ ਕੀਤੀ ਤੇ ਜਿਹੜੀ ਪੁੱਛਗਿੱਛ ਦੇ ਵਿੱਚ ਗੱਲ ਹੋ ਰਹੀ ਹੈਗੀ ਉਹ ਦੁਬਾਰਾ ਫਿਰ ਇੱਥੇ ਕੀਤੀ ਜਾਏਗੀ ਇਸ ਦਾ ਬ੍ਰਾਂਡ ਵੀ ਹੋਏਗੀ ਅਜੇ ਤਾਂ ਹੁਣ ਮਹਮ ਸਟਾਰਟ ਕੀਤੀ ਹੈ ਜੀ ਸਵੇਰ ਤੋਂ ਸ਼ਾਮ ਤੱਕ ਤੁਹਾਨੂੰ ਪ੍ਰੈਸ ਨੋਟ ਰਾਈ ਐਸ ਐਸ ਪੀ ਸਾਹਿਬ ਜ਼ਰੂਰ ਗ੍ਰੀਫ ਕਰ ਦੇਣਗੇ ਕਹਿੰਦੇ ਕਿ ਕਿੱਥੋਂ ਕਿੱਥੋਂ ਕਿੰਨਾ ਕਿੰਨਾ ਨਸ਼ਾ ਕੋ ਫੜਿਆ ਗਿਆ ਇਹ ਸਾਡੀ ਮਹਮ ਇਸ ਤਰ੍ਹਾਂ ਕੰਟੀਨਿਊ ਰਹੇਗੀ ਔਰ ਪਬਲਿਕ ਨੂੰ ਮੈਂ ਅਪੀਲ ਕਰਾਂਗਾ ਤੁਹਾਡੇ ਥਰੂ ਕਿ ਉਹ ਅੱਗੇ ਆਉਣ ਪੁਲਿਸ ਨੂੰ ਤਲਾਹ ਦੇਣ ਆਪਾਂ ਸਾਰੇ ਰਲ ਮਿਲ ਕੇ ਹੀ ਇਸ ਜਿਹੜਾ ਕੋਡ ਨੂੰ ਨਸ਼ੇ ਨੂੰ ਆਪਾਂ ਕੱਢ ਸਕਦੇ ਆ ਥੈਂਕ ਯੂ